ਅ, ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ ਕਿ ਸਰਕਾਰ ਦੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲਸ ਨੇ ਤੇਈ, ਇਕਤਾਲੀ ਸਬ ਡਿਵੀਜ਼ਨਲ ਹਸਪੀਟਲਸ ਨੇ ਤੇ ਲਗਭਗ ਇੱਕ ਸੌ ਬਾਹਠ ਸੀਐਚਸੀਜ਼ ਨੇ, ਉੱਥੇ ਜੋ ਵੀ ਪੇਸ਼ੈਂਟਸ ਆਣਗੇ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ।
ਇੱਕ ਸੌ ਬਾਸਠ।
ਤੋ ਉਸ ਦੇ ਬਾਰੇ ਇਨਸ਼ੋਰ ਕਰਨ ਲਈ ਕਿ ਇਹ ਹੋ ਰਿਹਾ ਹੈ ਜਾਂ ਇਸ 'ਚ ਕੋਈ ਪ੍ਰੋਬਲਮ ਆ ਰਹੀ ਹੈ, ਮੈਂ ਅੱਜ ਮੋਹਾਲੀ ਦੇ ਡਿਸਟ੍ਰਿਕਟ ਹਸਪੀਟਲਸ ਦਾ ਦੌਰਾ ਕੀਤਾ। ਹੈਲਥ ਸੈਕਟਰੀ ਸਾਹਿਬ ਮੇਰੇ ਨਾਲ ਨੇ। ਇਹਨਾਂ ਨੇ ਐਸੈਂਸ਼ੀਅਲ ਡਰੱਗਸ ਦੀ ਇੱਕ ਲਿਸਟ ਤਿਆਰ ਕੀਤੀ ਹੈ ਜੀ, ਪੌਣੇ ਤਿੰਨ ਸੌ ਦੇ ਕਰੀਬ ਉਹਦੇ ਵਿੱਚ ਡਰੱਗਸ ਨੇ ਜਿਹੜੀਆਂ ਆਮ ਤੌਰ ਤੇ ਪ੍ਰਿਸਕ੍ਰਾਈਬ ਕੀਤੀਆਂ ਜਾਂਦੀਆਂ ਨੇ। ਉਸ ਚੋਂ ਨੱਬੇ ਪਰਸੈਂਟ ਦਵਾਈਆਂ ਦੇ ਇਹਨਾਂ ਨੇ ਰੇਟ ਕੰਟਰੈਕਟ ਕਰ ਲਏ ਨੇ ਤੇ ਉਹ ਹੈਲਥ ਕਾਰਪੋਰੇਸ਼ਨ ਵੱਲੋਂ ਹਸਪੀਟਲਸ ਨੂੰ ਪ੍ਰੋਵਾਈਡ ਕਰ ਰਹੇ ਨੇ। ਜਿਹੜੀਆਂ ਦਵਾਈਆਂ ਰਹਿ ਗਈਆਂ ਨੇ, ਉਹਦੇ ਲਈ ਸੀਐਮ ਸਾਹਿਬ ਨੇ ਪੱਚੀ ਕਰੋੜ ਰੁਪਇਆ ਸੈਂਕਸ਼ਨ ਕਰ ਦਿੱਤਾ ਹੈ ਡਿਸਟ੍ਰਿਕਟ ਹਸਪੀਟਲਸ ਦੇ ਲਈ। ਉਹ ਪੈਸਾ ਵੀ ਨੀਚੇ ਭੇਜ ਦਿੱਤਾ ਗਿਆ ਹੈਗਾ। ਐਸਐਮਓਜ਼ ਦੀਆਂ ਖਰੀਦ ਦੀਆਂ ਪਾਵਰਸ ਵਧਾ ਦਿੱਤੀਆਂ ਗਈਆਂ ਨੇ ਤਾਂ ਕਿ ਜਿਹੜੀ ਦਵਾਈ ਉਹਨਾਂ ਕੋਲ ਉਪਲਬਧ ਨਹੀਂ ਹੈ, ਉਹ ਪੇਸ਼ੈਂਟ ਨੂੰ ਬਾਹਰ ਨਾ ਭੇਜਣ, ਆਪ ਖਰੀਦ ਕੇ ਉਹ ਆਪਣੇ ਫੰਡਸ ਦੇ ਵਿੱਚੋਂ ਉਹਨਾਂ ਨੂੰ ਦੇਣ। ਅੱਜ ਮੈਂ ਇੱਥੇ ਪੇਸ਼ੈਂਟਸ ਨੂੰ ਵੀ ਮਿਲਿਆ, ਪੇਸ਼ੈਂਟਸ ਬੜੇ ਸੈਟੀਸਫਾਈਡ ਸੀਗੇ। ਇੰਨਾ ਵੱਡਾ ਕੰਮ ਹੈ, ਕਿਤੇ ਇੱਕਾ ਦੁੱਕਾ ਪ੍ਰੋਬਲਮ ਵੀ ਹੋ ਸਕਦੀ ਹੈ, ਬਟ ਅਸੀਂ ਸਾਰੇ ਡੀਸੀਜ਼, ਸਿਵਲ ਸਰਜਨ, ਸੀਐਮਓ ਸਾਰੇ ਕਮਿਟਡ ਆ ਕਿ ਸੀਐਮ ਸਾਹਿਬ ਦੀ ਇਹ ਜਿਹੜੀ ਲੋਕ ਪੱਖੀ ਨੀਤੀ ਹੈ, ਇਸ ਨੂੰ ਪੂਰੀ ਤਰ੍ਹਾਂ ਲੈਟਰ ਤੇ ਸਪਿਰਿਟ ਦੇ ਵਿੱਚ ਇੰਪਲੀਮੈਂਟ ਕਰੀਏ ਤੇ ਸਾਰੇ ਮਰੀਜ਼ਾਂ ਨੂੰ ਮੁਫਤ ਦਵਾਈ ਉਪਲਬਧ ਕਰਾਈਏ।
ਸਰ, ਜੇਕਰ ਗੱਲ ਕੀਤੀ ਜਾਵੇ ਡਿਸਟ੍ਰਿਕਟ ਦੀ, ਤੇ ਡਿਸਟ੍ਰਿਕਟ 'ਚ ਹੋਰ ਵੀ ਕਈ ਹਸਪੀਟਲ ਹਨ, ਲੇਕਿਨ ਓਵਰਬਰਡਨ ਡਿਸਟ੍ਰਿਕਟ ਹਸਪੀਟਲ ਤੇ ਪਾਇਆ ਜਾਂਦਾ ਹੈ। ਹਰੇਕ ਹਸਪੀਟਲ, ਜਿੰਨੇ ਵੀ ਖਰੜ ਹੋ ਗਿਆ ਜਾਂ ਡੇਰਾਬੱਸੀ ਹੋ ਗਏ, ਉਹ ਆਪਣੇ ਪੇਸ਼ੈਂਟਸ ਨੂੰ ਇੱਥੇ ਰੈਫਰ ਕਰ ਦਿੰਦੇ ਆ, ਬਲਕਿ ਆਪ ਆਪ ਟ੍ਰੀਟਮੈਂਟ ਕਰਨ ਦੀ ਬਜਾਏ।
ਇਹ ਤੁਸੀਂ ਜਿਹੜਾ ਪੁਆਇੰਟ ਹੈ, ਬੜਾ ਵੈਲਿਡ ਪੁਆਇੰਟ ਹੈ। ਇਹਦੇ ਵਿੱਚ ਵੀ ਅਸੀਂ ਸਾਰਿਆਂ ਨਾਲ ਮੀਟਿੰਗ ਕਰਕੇ ਇਸ ਦਾ ਜ਼ਰੂਰ ਹੱਲ ਕਰਾਂਗੇ।
ਸਰ, ਇੱਕ ਖਰੜ ਹਸਪੀਟਲ ਦੇ ਵਿੱਚ ਇੰਨਾ ਕੁ ਮਾੜਾ ਹਾਲ ਹੈ ਕਿ ਇੰਨੀਆਂ ਸਰਦੀਆਂ ਸੀਗੀਆਂ, ਪਰਦੇ ਜਿਹੜੀ ਖਿੜਕੀਆਂ ਦੇ ਸ਼ੀਸ਼ੇ ਤੱਕ ਨਹੀਂ ਅਵੇਲੇਬਲ ਹੈਗੇ ਉੱਥੇ। ਪਰਦੇ ਜਿਹੜੇ ਉਹ ਬੈੱਡ ਸ਼ੀਟਸ ਹੁੰਦੀਆਂ ਪੇਸ਼ੈਂਟਸ ਵੱਲੋਂ, ਉਹਨਾਂ ਨੂੰ ਲਗਾ ਕੇ ਉੱਥੇ ਮਤਲਬ ਆਪਣਾ ਉਹ ਕੀਤਾ ਜਾ ਰਿਹਾ। ਪਲੱਸ ਜਿਹੜੇ ਵਾਸ਼ਰੂਮਸ ਨੇ, ਇੰਨੀ ਕੁ ਮਾੜੀ ਕੰਡੀਸ਼ਨ 'ਚ ਨੇ ਕਿ ਬਾਹਰੋਂ ਮੈਂ ਬਿਆਨ ਹੀ ਨਹੀਂ ਕਰ ਸਕਦੇ।
ਇਹ ਪ੍ਰੋਬਲਮ ਤਾਂ ਤੁਸੀਂ ਹੁਣ ਦੱਸੀ ਹੈ ਤਾਂ ਹੈਲਥ ਸੈਕਟਰੀ ਸਾਹਿਬ ਦੇ ਧਿਆਨ ਚ ਆ ਗਈ ਹੈ।
ਪਲਾਨਿੰਗ ਚੱਲ ਰਹੀ ਸਰ।
ਸਰਕਾਰ ਦੀ ਇੱਛਾ ਹੈ ਕਿ ਅਸੀਂ ਸਾਰੇ ਹਸਪੀਟਲਸ ਦੀ ਰੈਨੋਵੇਸ਼ਨ ਕਰਕੇ ਉਹਨਾਂ ਨੂੰ ਬਹੁਤ ਵਧੀਆ ਬਣਾਈਏ, ਤਾਂ ਹੈਲਥ ਸੈਕਟਰੀ ਸਾਹਿਬ ਆਪਣੀ ਟੀਮ ਭੇਜ ਕੇ ਇਹਨੂੰ ਚੈੱਕ ਕਰਾਉਣਗੇ ਤੇ ਇਸ ਤੇ ਸੁਧਾਰ ਇਸ ਦੇ ਵਿੱਚ ਲਿਆਉਣਗੇ।
ਸਰ ਇਹ ਹਸਪੀਟਲ ਬਾਥਰੂਮ ਵਗੈਰਾ ਅਵੇਲੇਬਲ ਹੈਗੇ ਨੇ, ਮਗਰ ਜਿਹੜੇ ਸਟਾਫ ਹੈ ਉਹ ਆਪਣਾ ਲੌਕ ਲਗਾ ਕੇ ਰੱਖਦੇ ਨੇ ਤੇ ਜਿਹੜਾ ਆਮ ਪੇਸ਼ੈਂਟ ਜਿਹੜੇ ਹੈਗੇ ਨੇ ਉਹਨਾਂ ਫਸਟ ਫਲੋਰ ਤੇ ਜਿਹੜਾ ਪ੍ਰਾਈਵੇਟ ਰੂਮਸ ਵੀ ਨੇ, ਖਰੜ ਹਸਪੀਟਲ ਦੀ ਗੱਲ ਕੀਤੀ ਜੇ, ਉਹਦੇ 'ਚ ਆਪ ਜਿਹੜਾ ਪ੍ਰਾਈਵੇਟ ਰੂਮਸ ਹੈਗੇ ਨੇ, ਜਿਹੜਾ ਸਟਾਫ ਹੈ ਆਪ ਰੈਸਟ ਕਰਦਾ ਤੇ ਪੇਸ਼ੈਂਟਸ ਲਈ ਲੌਕ, ਮਤਲਬ ਜਿੰਨੇ ਵਾਸ਼ਰੂਮ ਹੈਗੇ ਨੇ ਫਲੋਰ ਗਰਾਊਂਡ ਫਲੋਰ ਤੋਂ ਛੱਡ ਕੇ ਬਾਕੀ ਸਾਰੇ ਲੌਕ ਰੱਖਦੇ ਨੇ।
ਇਹਦੀ ਚੈਕਿੰਗ ਅੱਜ ਐਸਡੀਐਮ ਖਰੜ ਤੇ ਹੈਲਥ ਸੈਕਟਰੀ ਸਾਹਿਬ ਕੋਈ ਸੀਨੀਅਰ ਅਫਸਰ ਭੇਜ ਕੇ ਕਰਾ ਲੈਣਗੇ ਤੇ ਇਹਦੇ ਵਿੱਚ ਡੈਫੀਨਿਟਲੀ ਜਿੱਥੇ ਜਿੱਥੇ ਕੋਈ ਕਿਸੇ ਨੇ ਗਲਤੀ ਕੀਤੀ, ਉਸ ਦੇ ਵਿੱਚ ਸੁਧਾਰ ਕੀਤਾ ਜਾਏਗਾ।